ਇੱਕ ਵਾਰ ਦੀ ਗੱਲ ਹੈ, ਇੱਕ ਬੱਕਰੀ ਸੀ ਜਿਹਦੇ ਸੱਤ ਨਿੱਕੇ ਨਿੱਕੇ ਬੱਚੇ ਸਨ। ਬੱਕਰੀ ਆਪਣੇ ਬੱਚਿਆਂ ਨੂੰ ਆਪਣੀ ਜਾਨ ਨਾਲੋਂ ਵੀ ਵੱਧ ਪਿਆਰ ਕਰਦੀ ਸੀ। ਇੱਕ ਦਿਨ ਉਹਨੇ ਆਪਣੇ ਬੱਚਿਆਂ ਨੂੰ ਕਿਹਾ, ਮੈਂ ਬਾਹਰ ਚੁਗਣ ਵਾਸਤੇ ਚੱਲੀ ਹਾਂ, ਪਰ ਤੁਸੀਂ ਸਾਵਧਾਨ ਰਹਿਓ। ਭੇੜੀਆ ਕਦੇ ਵੀ ਤੁਹਾਡੇ ਉੱਤੇ ਹਮਲਾ ਕਰਨ ਵਾਸਤੇ ਆ ਸਕਦਾ। ਜੇ ਭੇੜੀਆ ਆ ਗਿਆ ਤਾਂ ਤੁਹਾਡੀ ਖੱਲ, ਹੱਡੀਆਂ, ਵਾਲ ਕੁਝ ਵੀ ਨਹੀਂ ਬਚਣਾ। ਉਹ ਚਲਾਕ ਵੀ ਬਹੁਤ ਹੈ ਤੇ ਹਰ ਵਾਰੀ ਆਪਣਾ ਰੰਗ ਰੂਪ ਬਦਲ ਕੇ ਆਉਂਦਾ। ਮੈਂ ਫੇਰ ਵੀ ਤੁਹਾਨੂੰ ਇੱਕ ਉਹਦੀ ਪਛਾਣ ਦੱਸ ਦਿੰਨੀ ਹਾਂ। ਭੇੜੀਏ ਦੀ ਆਵਾਜ਼ ਬਹੁਤ ਭਾਰੀ ਹੁੰਦੀ ਹੈ ਤੇ ਉਹਦੇ ਪੈਰ ਕਾਲੇ ਰੰਗ ਦੇ ਹੁੰਦੇ ਨੇ। ਉਸ ਨਾਲ ਤੁਸੀਂ ਉਹਨੂੰ ਛੇਤੀ ਪਛਾਣ ਸਕਦੇ ਹੋ। ਬੱਚਿਆਂ ਨੇ ਕਿਹਾ, ਮਾਂ ਤੂੰ ਫਿਕਰ ਨਾ ਕਰ, ਅਸੀਂ ਚੁਕੰਨੇ ਰਵਾਂਗੇ। ਮਾਂ ਨੇ ਮੀਂ ਮੀਂ ਕਰਦੇ ਹੋਏ ਆਪਣਾ ਰਸਤਾ ਫੜ ਲਿਆ ਤੇ ਚੁਗਣ ਵਾਸਤੇ ਚਲੀ ਗਈ। ਥੋੜ੍ਹੀ ਦੇਰ ਬਾਅਦ ਹੀ ਕਿਸੇ ਨੇ ਆ ਕੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾ ਦਿੱਤਾ ਤੇ ਦਰਵਾਜ਼ੇ ਦੇ ਬਾਹਰੋਂ ਆਵਾਜ਼ ਆਈ, ਬੱਚਿਓ ਬੂਹਾ ਖੋਲ੍ਹੋ, ਮੈਂ ਤੁਹਾਡੀ ਮਾਂ ਆਈ ਹਾਂ ਤੇ ਤੁਹਾਡੇ ਵਾਸਤੇ ਦੇਖੋ ਕਿੰਨੇ ਸੋਹਣੇ ਸੋਹਣੇ ਤੋਹਫੇ ਲੈ ਕੇ ਆਈ ਹਾਂ। ਬੱਚੇ ਇੱਕਦਮ ਸਮਝ ਗਏ ਕਿ ਇਹ ਆਵਾਜ਼ ਸਾਡੀ ਮਾਂ ਦੀ ਨਹੀਂ, ਭੇੜੀਏ ਦੀ ਹੈ ਤੇ ਉਹਨਾਂ ਨੇ ਇੱਕੋ ਦਮ ਕਹਿ ਦਿੱਤਾ, ਤੇਰੀ ਆਵਾਜ਼ ਸਾਡੀ ਮਾਂ ਵਰਗੀ ਮਿੱਠੀ ਨਹੀਂ, ਤੂੰ ਜਾ ਇੱਥੋਂ ਦੀ। ਭੇੜੀਏ ਨੇ ਸੋਚਿਆ ਕਿ ਮੇਰੀ ਦਾਲ ਨਹੀਂ ਗਲੀ, ਕੋਈ ਗੱਲ ਨਹੀਂ। ਉਹ ਬਾਜ਼ਾਰ ਗਿਆ ਤਾਂ ਭੇੜੀਆ ਸ਼ਹਿਰ ਦੇ ਕੋਲ ਗਿਆ। ਉਸ ਨੇ ਇੱਕ ਦੁਕਾਨ ਤੋਂ ਚੂਨਾ ਲੈ ਕੇ ਚੱਟਣਾ ਸ਼ੁਰੂ ਕਰ ਦਿੱਤਾ। ਉਸ ਚੂਨੇ ਦੇ ਨਾਲ ਉਹਦੀ ਆਵਾਜ਼ ਥੋੜ੍ਹੀ ਜਿਹੀ ਨਰਮ ਪੈ ਗਈ। ਉਹ ਮੁੜ ਕੇ ਆਇਆ, ਉਸਨੇ ਫੇਰ ਦਰਵਾਜ਼ਾ ਖੜਕਾਇਆ, ਪਰ ਬੱਚਿਆਂ ਨੇ ਦਰਵਾਜ਼ੇ ਦੀ ਝੀਥ ਵਿੱਚੋਂ ਉਹਦੇ ਕਾਲੇ ਰੰਗ ਦੇ ਪੈਰ ਦੇਖ ਲਏ। ਬੱਚਿਆਂ ਨੇ ਫੇਰ ਕਹਿ ਦਿੱਤਾ, ਸਾਨੂੰ ਪਤਾ ਹੈ ਭੇੜੀਏ ਦੇ ਪੈਰ ਕਾਲੇ ਰੰਗ ਦੇ ਹੁੰਦੇ ਨੇ, ਤੂੰ ਭੇੜੀਆ ਐਂ, ਜਾ ਇੱਥੋਂ ਦੀ ਚਲਾ ਜਾ। ਭੇੜੀਏ ਨੂੰ ਬਹੁਤ ਵੱਟ ਚੜ੍ਹਿਆ। ਉਹਨੇ ਫੇਰ ਇੱਕ ਦੌੜ ਲਗਾਈ ਤੇ ਕਰਿਆਨੇ ਦੀ ਦੁਕਾਨ ਉੱਤੇ ਪਹੁੰਚ ਗਿਆ ਤੇ ਉੱਥੇ ਜਾ ਕੇ ਕਹਿੰਦਾ, ਮੈਨੂੰ ਕੁਝ ਆਟਾ ਦੇ। ਦੁਕਾਨਦਾਰ ਡਰ ਗਿਆ। ਉਹਨੇ ਉਹਦੇ ਕੋਲੋਂ ਆਟਾ ਲਿਆ ਤੇ ਆਪਣੇ ਪੈਰਾਂ ਉੱਤੇ ਮਲ ਲਿਆ। ਪੈਰ ਚਿੱਟੇ ਕਰਕੇ ਉਹ ਫੇਰ ਮੁੜਿਆ ਤੇ ਉਹਨੇ ਫੇਰ ਆ ਕੇ ਘਰ ਦਾ ਦਰਵਾਜ਼ਾ ਖੜਕਾ ਦਿੱਤਾ। ਬੱਚਿਆਂ ਨੇ ਕਿਹਾ, ਸਾਨੂੰ ਪਹਿਲਾਂ ਆਪਣੇ ਪੈਰ ਵਿਖਾ। ਜਦੋਂ ਭੇੜੀਏ ਦੇ ਉਹਨਾਂ ਨੇ ਚਿੱਟੇ ਪੈਰ ਵੇਖੇ ਤਾਂ ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹ ਭੇੜੀਆ ਨਹੀਂ ਹੈ। ਉਹਨਾਂ ਨੇ ਦਰਵਾਜ਼ਾ ਖੋਲ੍ਹ ਦਿੱਤਾ।
ਭੇੜੀਏ ਨੇ ਫਟਾਫਟ 6 ਬੱਚੇ ਖਾ ਲਏ ਤੇ ਸੱਤਵਾਂ ਇੱਕ ਸੰਦੂਕਚੀ ਦੇ ਵਿੱਚ ਲੁਕ ਗਿਆ। ਹੁਣ ਭੇੜੀਏ ਨੇ ਡਕਾਰ ਵੀ ਨਹੀਂ ਸੀ ਮਾਰਿਆ ਤੇ ਦਰਖਤ ਹੇਠ ਜਾ ਕੇ ਪਸਰ ਕੇ ਸੌਂ ਗਿਆ। ਦੂਜੇ ਬੰਨੇ ਜਦੋਂ ਬੱਕਰੀ ਘਰ ਮੁੜੀ ਤਾਂ ਉਹਨੇ ਵੇਖਿਆ ਉਹਦੇ ਸੱਤੇ ਬੱਚੇ ਗਾਇਬ ਨੇ। ਉਹਨੇ ਮੀਂ ਮੀਂ ਕਰਨੀ ਸ਼ੁਰੂ ਕੀਤੀ ਤੇ ਸਭ ਤੋਂ ਛੋਟੇ ਸੱਤਵੇਂ ਬੱਚੇ ਨੇ ਆਪਣੀ ਮਾਂ ਨੂੰ ਆਵਾਜ਼ ਮਾਰ ਕੇ ਕਿਹਾ, "ਮਾਂ, ਮੈਂ ਸੰਦੂਕਚੀ ਦੇ ਵਿੱਚ ਆਂ।" ਮਾਂ ਨੇ ਉਹਨੂੰ ਬਾਹਰ ਕੱਢਿਆ ਤੇ ਬਾਕੀ ਬੱਚਿਆਂ ਬਾਰੇ ਪੁੱਛਿਆ। ਛੋਟੇ ਬੱਚੇ ਨੇ ਮਾਂ ਨੂੰ ਸਾਰਾ ਹਾਲ ਕਹਿ ਸੁਣਾਇਆ ਕਿ ਭੇੜੀਏ ਨੇ ਉਹਨਾਂ ਨੂੰ ਕਿਵੇਂ ਧੋਖਾ ਦਿੱਤਾ ਤੇ ਉਹਨਾਂ ਨੇ ਬੂਹਾ ਖੋਲ੍ਹ ਦਿੱਤਾ। ਮਾਂ ਨੂੰ ਯਕੀਨ ਸੀ ਕਿ ਸ਼ਾਇਦ ਬੱਚੇ ਜਿਉਂਦੇ ਹੋਣ। ਮਾਂ ਨੇ ਇੱਕ ਕੈਂਚੀ, ਸੂਈ, ਧਾਗਾ ਤੇ ਚਾਕੂ ਲਿਆ ਤੇ ਬੱਚੇ ਨੂੰ ਕਿਹਾ, "ਫਟਾਫਟ ਕੁਝ ਪੱਥਰ ਇਕੱਠੇ ਕਰ।" ਅੱਗੇ ਭੇੜੀਆ ਦਰਖਤ ਹੇਠ ਸੁੱਤਾ ਪਿਆ ਸੀ। ਉਹਦੇ ਘੁਰਾੜੇ ਐਡੇ ਉੱਚੇ ਸਨ ਕਿ ਦਰਖਤ ਦੇ ਪੱਤੇ ਵੀ ਹਿਲਦੇ ਪਏ ਸਨ। ਬੱਕਰੀ ਨੇ ਚਾਕੂ ਦੇ ਨਾਲ ਭੇੜੀਏ ਦਾ ਪੇਟ ਚਾਕ ਕੀਤਾ ਤੇ ਉਹਦੇ 6 ਦੇ 6 ਹੜਨੋਟੇ ਬੱਚੇ ਬਾਹਰ ਨਿਕਲ ਆਏ। ਬੱਕਰੀ ਨੇ ਜਦੋਂ ਆਪਣੇ 6 ਹੜਨੋਟੇ ਬੱਚਿਆਂ ਨੂੰ ਜਿਉਂਦੇ ਵੇਖਿਆ ਤਾਂ ਬਹੁਤ ਖੁਸ਼ ਹੋਈ। ਉਸ ਨੇ ਬੱਚੇ ਦੇ ਲਿਆਂਦੇ ਹੋਏ ਪੱਥਰਾਂ ਨੂੰ ਭੇੜੀਏ ਦੇ ਢਿੱਡ ਵਿੱਚ ਭਰ ਦਿੱਤਾ ਤੇ ਫੇਰ ਦੁਬਾਰਾ ਸੂਈ ਧਾਗੇ ਦੇ ਨਾਲ ਉਹਦਾ ਢਿੱਡ ਸੀ ਦਿੱਤਾ। ਜਦੋਂ ਭੇੜੀਏ ਦੀ ਜਾਗ ਖੁੱਲ੍ਹੀ ਤਾਂ ਉਹਨੂੰ ਲੱਗਿਆ ਵੀ ਮੈਨੂੰ ਪਿਆਸ ਲੱਗੀ ਹੈ। ਉਹ ਨਦੀ ਵੱਲ ਨੂੰ ਹੋਇਆ। ਨਦੀ ਦੇ ਕੰਢੇ ਉੱਤੇ ਉਹਦਾ ਪੈਰ ਥਿੜਕਿਆ ਤੇ ਪੱਥਰਾਂ ਦੇ ਵਜ਼ਨ ਦੇ ਨਾਲ ਉਹ ਨਦੀ ਦੇ ਵਹਿਣ ਦੇ ਵਿੱਚ ਡਿੱਗ ਪਿਆ ਤੇ ਡੁੱਬ ਕੇ ਮਰ ਗਿਆ। ਹੁਣ ਬੱਚੇ ਤੇ ਬੱਕਰੀ ਖੁਸ਼ੀ ਨਾਲ ਝੂਮਦੇ ਹੋਏ ਆਪਣੇ ਘਰ ਵਾਪਸ ਮੁੜੇ ਤੇ ਬੱਚੇ ਗਾ ਰਹੇ ਸੀ, "ਭੇੜੀਆ ਮਰ ਗਿਆ, ਭੇੜੀਆ ਮਰ ਗਿਆ।" ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਵੀ ਹਿੰਮਤ ਤੇ ਸਬਰ ਤੁਹਾਡੀ ਜ਼ਿੰਦਗੀ ਦੇ ਵਿੱਚ ਆਈ ਮੁਸ਼ਕਲ ਨੂੰ ਦੂਰ ਕਰ ਸਕਦੇ ਨੇ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।